ਕਿਸੇ ਭੈਣ ਨੇ ਬੁਟੀਕ ਦਾ ਕੰਮ ਸ਼ੁਰੂ ਕਰਨਾ, ਡਰਦੀਆਂ ਨੇ ਕੁੜੀਆਂ ਵੀ 2-3 ਲੱਖ ਰੁਪਈਆ ਲੱਗੂ, ਸਿਰਫ 15,000 ਰੁਪਏ ਤੋਂ ਕੰਮ ਸਟਾਰਟ ਕਰ ਸਕਦੇ ਹੋ। ਇੱਕ ਗਾਰੰਟੀ ਬਾਬਾ ਜੀ ਹੋਰ ਦੇ ਰਹੇ ਨੇ।
ਵੱਡੀ ਗਾਰੰਟੀ ਦੇ ਰਹੇ ਹਾਂ, ਜਿਹੜਾ ਕੱਪੜਾ ਨਾ ਵਿਕਿਆ ਵਾਪਸੀ ਹੈ। ਜਿੰਨਾ ਮਰਜ਼ੀ ਕੱਪੜਾ ਲੈ ਕੇ ਵੇਚ ਲਓ, 10,000 15,000 ਰੁਪਏ ਨਾਲ ਕੰਮ ਸਟਾਰਟ ਹੋ ਜਾਊਗਾ। 150 ਰੁਪਏ ਤੋਂ ਵੈਰਾਈਟੀ ਸਟਾਰਟ ਹੈ। ਜਿੰਨਾ ਮਰਜ਼ੀ ਕੱਪੜਾ ਲਈ ਚਲੋ, ਜਿੰਨੇ ਮਰਜ਼ੀ ਸੂਟ ਲਈ ਚਲੋ। ਇੱਕ ਤੋਂ ਇੱਕ ਮੋਰਾਂ ਵਾਲੇ, ਫੈਂਸੀ ਕਢਾਈਆਂ ਵਾਲੇ ਸੂਟ, ਕੋਟਨ ਦੇ ਸੂਟ, ਕੈਮਰਿਕ ਦੇ ਸੂਟ।
ਜਿਵੇਂ ਆਹ ਕਿੰਨੇ ਦਾ ਜੀ ਆ?
ਭਾਜੀ, ਇਹ ਬਾਜ਼ਾਰ 'ਚ 1800 2000 ਦਾ, ਆਪਾਂ ਦਾਂਗੇ 500। ਪਿਓਰ ਕੈਮਰਿਕ ਦਾ ਸੂਟ ਹੈ, 750 ਰੁਪਏ ਦਾ, ਆਪਾਂ ਦਾਂਗੇ 250।
ਆਹਾ ਜੀ।
ਆਹ ਲੋ, ਕਢਾਈ ਵਾਲਾ ਸੂਟ 895 ਦਾ, ਆਪਾਂ ਦਾਂਗੇ ਸਿਰਫ 275 ਰੁਪਏ।
ਆਹਾ ਜੀ।
ਆਹ ਲੋ, ਬ੍ਰਸ਼ ਪੇਂਟ ਵਾਲਾ ਸੂਟ ਦਾਂਗੇ ਆਪਾਂ ਆਪਣੀਆਂ ਭੈਣਾਂ ਨੂੰ 250 ਰੁਪਏ। ਆਹ ਲੋ, ਕਢਾਈਆਂ ਵਾਲੇ ਸੂਟ ਵੀ ਆ ਗਏ ਆ ਭਾਜੀ। ਨਾਲੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣ ਜਾ ਰਿਹਾ ਵੱਡੀ। ਆਹ ਦੇਖੋ ਪੀਸ।
ਕਿੰਨੇ ਦਾ?
ਪਾਕਿਸਤਾਨੀ ਸੂਟ ਹੈ, ਬਾਜ਼ਾਰ ਦੇ ਵਿੱਚ 1500 ਦਾ, ਆਪਾਂ ਦੇਣਾ 525 ਦਾ।
ਇੱਕ ਗੱਲ ਹੋਰ ਬਈ, ਹੋਲਸੇਲ ਤੇ ਤੁਹਾਨੂੰ ਚਾਰ ਇਕੱਠੇ ਮਿਲਦੇ ਨੇ, ਇੱਥੋਂ ਸਿੰਗਲ ਵੀ ਲਿਜਾ ਸਕਦੇ ਹੋ ਤੇ ਨਵੀਂ ਨਵੀਂ ਵੈਰਾਈਟੀ ਵੇਖਣ ਲਈ
ਨਵੀਂ ਨਵੀਂ ਪੇਜ ਹੈਗਾ ਬਾਬੇ ਦੀ ਹੱਟੀ ਅਫੀਸ਼ੀਅਲ ਇੰਸਟਾਗ੍ਰਾਮ ਤੇ, 1.5 ਲੱਖ ਫੋਲੋਵਰ ਹੈ। ਦੇਖੋ ਭਾਜੀ, 450 ਰੁਪਏ ਦਾ ਸੂਟ, ਪਿਓਰ ਕਢਾਈ ਕੀਤਾ ਹੋਇਆ, ਇੱਕ ਇੱਕ ਪੀਸ ਆ। ਦੇਖੋ, ਬ੍ਰਸ਼ ਪੇਂਟ ਨਾਲ ਚੁੰਨੀ ਵਾਲੇ 5-5 ਮੀਟਰ ਦੇ ਸੂਟ, 450 ਰੁਪਏ ਦੀ ਸੇਲ ਲੱਗੀ ਆ। ਡਿਜ਼ਾਈਨ ਦੇਖ ਲਓ, ਦੁਪੱਟੇ ਦੇਖ ਲਓ, 450 ਰੁਪਏ ਦਾ ਪੀਸ ਇੱਕ ਤੋਂ ਇੱਕ ਆਊਗਾ। ਜਿਹੜਾ ਬਾਜ਼ਾਰਾਂ 'ਚ ਹੈਂਡ ਵਰਕ ਵਾਲਾ ਸੂਟ 1500 ਆ, ਉਹ ਵੀ 450 ਰੁਪਏ, 450 ਰੁਪਏ।
ਵੀਡੀਓ ਸ਼ੇਅਰ ਕਰਕੇ ਜਿਹੜੀਆਂ ਕੁੜੀਆਂ ਘਰਾਂ 'ਚ ਵਿਹਲੀਆਂ ਬੈਠੀਆਂ ਨੇ, ਉਹਨਾਂ ਨੂੰ ਜਰੂਰ ਸੈਂਡ ਕਰ ਦਿਓ। ਜੇ ਉਹਨਾਂ ਨੇ ਵੀ ਕੰਮ ਸ਼ੁਰੂ ਕਰਨਾ ਤਾਂ ਕਰ ਲਿਓ ਸੰਪਰਕ, ਸਕਰੀਨ ਤੇ ਨੰਬਰ ਚੱਲ ਰਿਹਾ। ਧੰਨਵਾਦ ਜੀ।